ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਇਸ YouTube channel ਤੇ। ਜਿਵੇਂ ਕਿ ਤੁਸੀਂ ਸਾਡੇ ਇਸ ਚੈਨਲ ਦੇ ਰਾਹੀਂ P G T Punjabi ਜੋ ਸਬਜੈਕਟਿਵ ਪੇਪਰ ਹੋਣ ਜਾ ਰਿਹਾ, ਉਸ ਦੀ ਤਿਆਰੀ ਕਰ ਰਹੇ ਹੋ। ਅੱਜ ਦੀ ਜਿਹੜੀ ਕਲਾਸ ਆਪਣੀ ਯੂਨਿਟ ਵਨ ਦੇ ਵਿੱਚੋਂ ਆਧੁਨਿਕ ਸਾਹਿਤ ਦੇ ਰੂਪਾਂ ਦੀ ਆਪਾਂ ਇਹਦੇ ਵਿੱਚ ਜੋ ਵਿਚਾਰ ਚਰਚਾ ਕਰਨੀ ਹੈ। ਇਸ ਤੋਂ ਪਹਿਲਾਂ ਜੋ ਕਲਾਸ ਲੱਗੀ ਸੀ, ਉਹ ਉਸ ਦੇ ਵਿੱਚ ਆਪਾਂ ਜਿਹੜਾ ਪੁਰਾਤਨ ਜੋ ਮੱਧਕਾਲੀ ਸਾਹਿਤ ਰੂਪ ਸੀ, ਉਹਨਾਂ ਦੀ ਆਪਾਂ ਜਿਹੜੀ ਵਿਚਾਰ ਚਰਚਾ ਕੀਤੀ ਸੀ। ਉਮੀਦ ਕਰਦੇ ਹਾਂ ਕਿ ਸਾਰੀਆਂ ਹੀ ਕਲਾਸਾਂ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਹੋਣਗੀਆਂ ਔਰ ਬਹੁਤ ਸਾਰੇ ਸਟੂਡੈਂਟ ਹਜੇ ਤੱਕ ਇਹ ਹਜੇ ਸੋਚ ਰਹੇ ਹਨ ਕਿ ਟਾਈਮ ਜਿਹੜਾ ਬਹੁਤ ਘੱਟ ਹੈ, ਅਸੀਂ ਜਿਹੜਾ ਹੈਗਾ ਕੋਈ ਬੈਚ ਸਟਾਰਟ ਕਰੀਏ ਜਾਂ ਨਾ। ਤਾਂ ਮੇਰਾ ਖਿਆਲ ਉਹ ਸਟੂਡੈਂਟ ਹਜੇ ਤੱਕ ਉਸ ਭੀੜ ਦੇ ਵਿੱਚੋਂ ਬਾਹਰ ਨਹੀਂ ਨਿਕਲੇਗੇ, ਕਿਉਂਕਿ ਜਦੋਂ ਵੀ ਅਸੀਂ ਡਬਲ ਮਾਈਂਡਡ ਹੁੰਦੇ ਹਾਂ ਨਾ, ਤਾਂ ਅਸੀਂ ਆਪਣਾ ਜਿਹੜਾ ਉਸ ਦੇ ਵਿੱਚ ਆਪਾਂ ਪਿੱਛੇ ਹਟ ਜਾਂਦੇ ਹੈਗੇ ਹਾਂ। ਸਾਡਾ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਇੱਕ ਨੁਕਸਾਨ ਜਿਹੜਾ ਜ਼ਰੂਰ ਹੁੰਦਾ ਹੈ। ਔਰ ਜਿਹੜਾ ਸਭ ਤੋਂ ਅਹਿਮ ਜਿਹੜਾ ਹੁੰਦਾ, ਉਹ ਹੁੰਦਾ ਮੌਕਾ ਸੰਭਾਲਣਾ, ਠੀਕ ਹੈ। ਜੇਕਰ ਤੁਸੀਂ ਇਸ ਟਾਈਮ 'ਤੇ ਜਿਹੜੇ ਆ ਤੁਹਾਡੇ ਲਈ ਇੱਕ ਸੁਨਹਿਰੀ ਪਲ ਹੈ, ਇੱਕ ਕੀਮਤੀ ਪਲ ਹੈ, ਜੇਕਰ ਤੁਸੀਂ ਇਹਨਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਕਰ ਲੈਂਦੇ ਹੋ, ਤਾਂ ਮੇਰਾ ਖਿਆਲ ਤੁਸੀਂ ਜਿਹੜਾ ਇੱਕ ਚੰਗਾ ਜਿਹੜਾ ਤੁਸੀਂ ਉਹ ਮੁਕਾਮ ਆ ਜਿਹੜਾ ਹਾਸਲ ਕਰ ਸਕਦੇ ਹੋ। ਆਪਾਂ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਪਾਂ ਚਲੋ ਆਪਣੀ ਜਿਹੜੀ ਕਲਾਸ ਵੱਲ ਵੱਧਦੇ ਹਾਂ, ਠੀਕ ਹੈ। ਇਸ ਤੋਂ ਇਲਾਵਾ ਸਾਡਾ ਜਿਹੜਾ ਮਾਸਟਰ ਕੇਡਰ ਚੱਲ ਰਿਹਾ ਹੈ, ਪੰਜਾਬੀ ਲੈਕਚਰਰ ਚੱਲ ਰਿਹਾ, U G C NET ਜੋ ਚੱਲ ਰਿਹਾ, ਕਿਸੇ ਵੀ ਸਟੂਡੈਂਟ ਨੇ ਉਸ ਦੇ ਰਿਗਾਰਡਿੰਗ ਕੋਈ ਵੀ ਜਿਹੜੀ ਜਾਣਕਾਰੀ ਲੈਣੀ ਹੋਵੇ ਤਾਂ ਇਸ ਨੰਬਰ 'ਤੇ ਜਿਹੜਾ ਉਹ ਸੰਪਰਕ ਕਰ ਸਕਦੇ ਨੇ। ਆਪਾਂ ਗੱਲ ਕਰ ਰਹੇ ਹਾਂ ਆਧੁਨਿਕ ਸਾਹਿਤ ਦੇ ਰੂਪਾਂ ਦੀ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਆਪਾਂ ਨਾਵਲ ਦੀ ਗੱਲ ਕਰਾਂਗੇ। ਦੇਖੋ, ਜਿਹੜਾ ਨਾਵਲ ਹੈਗਾ ਇਹ ਆਧੁਨਿਕ ਕਾਲ ਦਾ ਇੱਕ ਪ੍ਰਮੁੱਖ ਜਿਹੜਾ ਸਾਹਿਤ ਰੂਪ ਆ, ਵੀਹਵੀਂ ਸਦੀ ਦੀ ਇਹ ਜਿਹੜਾ ਉਪਜ ਮੰਨਿਆ ਜਾਂਦਾ। ਔਰ ਨਾਵਲ ਅੰਗਰੇਜ਼ੀ ਭਾਸ਼ਾ ਦੇ ਕਿਹੜੇ ਸ਼ਬਦ ਤੋਂ ਜਿਹੜਾ ਸਮਾਨਾਰਥੀ ਰੂਪ ਵਿੱਚ ਆਪਾਂ ਲਿਆ? ਨੋਵਲ ਸ਼ਬਦ ਤੋਂ, ਠੀਕ ਹੈ, ਜਿਸ ਦੀ ਸਿਰਜਣਾ ਜਿਹੜੀ ਆ ਉਹ ਲਾਤੀਨੀ ਭਾਸ਼ਾ ਦੇ ਸ਼ਬਦ ਨੋਵੇਲਾ ਤੋਂ ਜਿਹੜੀ ਹੋਈ ਮੰਨੀ ਜਾਂਦੀ ਹੈ, ਜਿਸ ਦਾ ਕੀ ਭਾਵ ਹੈ? ਬੀਤੀ ਹੋਈ ਘਟਨਾ ਨੂੰ ਬਿਆਨ ਕਰਨਾ। ਨਾਵਲ ਨੂੰ ਮਹਾਕਾਵ ਦਾ ਵਿਕਸਿਤ ਜਿਹੜਾ ਰੂਪ ਵੀ ਮੰਨਿਆ ਜਾ ਸਕਦਾ ਹੈਗਾ, ਜਿਹਦੇ ਵਿੱਚ ਜ਼ਿੰਦਗੀ ਦੇ ਸਾਰੇ ਪੱਖਾਂ ਨੂੰ ਹੀ ਬਿਆਨ ਆ ਜਿਹੜਾ ਕੀਤਾ ਜਾ ਸਕਦਾ ਹੈ। ਤੇ ਨਾਵਲ ਕੀ ਇੱਕ ਲੰਬੀ ਜਿਹੜੀ ਕਹਾਣੀ ਹੁੰਦੀ ਹੈਗੀ ਆ। ਦੇਖੋ, ਜਦੋਂ ਆਪਾਂ ਗਲਪ ਦੀ ਗੱਲ ਕਰਦੇ ਹਾਂ, ਗਲਪ ਦੇ ਵਿੱਚ ਨਾ ਸਾਡੇ ਕੋਲੇ ਜਿਹੜੇ ਹੈਗੇ ਆ ਦੋ ਜਿਹੜੇ ਸਾਹਿਤ ਰੂਪ ਆਉਂਦੇ ਆ, ਜਿਹਦੇ ਵਿੱਚ ਆਪਣੇ ਕੋਲੇ ਆਪਾਂ ਨਾਵਲ ਨੂੰ ਤੇ ਕਹਾਣੀ ਨੂੰ ਜਿਹੜਾ ਮੰਨਦੇ ਹੈਗੇ ਆ, ਠੀਕ ਹੈ। ਇਸੇ ਤਰ੍ਹਾਂ ਹੀ ਸੰਤ ਸਿੰਘ ਸੇਖੋਂ ਜਿਹੜਾ ਹੈਗਾ ਨਾਵਲ ਨੂੰ ਗੱਦ ਬਿਰਤਾਂਤ ਵਿੱਚ ਕਿਸੇ ਵਿਸ਼ੇਸ਼ ਘਟਨਾ ਪ੍ਰਬੰਧ ਨੂੰ ਵਿਆਪਕ ਰੂਪ ਦੇਣ ਦੀ ਕਲਾ ਕਹਿੰਦਾ ਹੈ।
ਨਾਵਲ ਦੇ ਜਿਹੜੇ ਤੱਤ ਇਹਦੇ ਵਿੱਚ ਦੇਖੋ, ਸਥਾਨ ਸਭ ਤੋਂ ਪਹਿਲਾਂ ਕਥਾਨਕ ਹੈਗਾ। ਕਥਾਨਕ ਨੂੰ ਗੋਂਦ ਜਾਂ ਪਲਾਟ ਵੀ ਕਿਹਾ ਜਾਂਦਾ ਹੈ। ਪਾਤਰ ਉਸਾਰੀ, ਨੰਬਰ ਤਿੰਨ ਵਾਰਤਾਲਾਪ, ਨੰਬਰ ਚਾਰ, ਸੌਰੀ, ਆਪਣੇ ਕੋਲੇ ਜਿਹੜਾ ਰਿਪੀਟ ਹੋ ਗਿਆ, ਵਾਰਤਾਲਾਪ ਔਰ ਸਥਾਨਕ ਰੰਗਣ, ਭਾਸ਼ਾ, ਸ਼ੈਲੀ ਤੇ ਉਦੇਸ਼। ਇਹ ਜਿਹੜੇ ਹੈਗੇ ਇਹਦੇ ਉਦੇਸ਼ ਹੈਗੇ ਆ, ਸੌਰੀ, ਨਾਵਲ ਦੇ ਜਿਹੜੇ ਤੱਤ ਹੈਗੇ ਆ। ਦੇਖੋ, ਇਹ ਜਿਹੜਾ ਆਪਣਾ ਜੋ ਸਬਜੈਕਟਿਵ ਪੇਪਰ ਹੈਗਾ, ਇਹਦੇ ਵਿੱਚ ਜਿਹੜੀ ਗੱਲ ਆਪਾਂ ਕਰਨੀ ਹੈ ਸਿਰਫ ਪੁਆਇੰਟ ਟੂ ਪੁਆਇੰਟ, ਕਿਉਂਕਿ ਜ਼ਿਆਦਾ ਵਿਸਥਾਰ ਦੇ ਵਿੱਚ ਇਹਦੇ ਵਿੱਚ ਜਾਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਅਸੀਂ ਥੋੜ੍ਹੇ ਟਾਈਮ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਕੁਐਸਚਨ ਹੈਗੇ ਆ ਅਟੈਂਪਟ ਕਰਨੇ ਆ। ਨੈਕਸਟ ਆਪਾਂ ਗੱਲ ਕਰਾਂਗੇ ਨਿੱਕੀ ਕਹਾਣੀ ਦੀ। ਨਿੱਕੀ ਕਹਾਣੀ ਇਹ ਵੀ ਇੱਕ ਆਧੁਨਿਕ ਗੱਲ ਗਲਪ ਸਾਹਿਤ ਦੀ ਇੱਕ ਵਿਧਾ ਹੈ, ਜੋ ਕਿ ਪੱਛਮੀ ਪ੍ਰਭਾਵ ਦੇ ਅਧੀਨ ਇਹ ਪੈਦਾ ਹੋਈ ਮੰਨੀ ਜਾਂਦੀ ਹੈ। ਇਹ ਵੀ ਵੀਹਵੀਂ ਸਦੀ ਦੀ ਦੇਣ ਹੈ। ਇਕਾਂਗੀ ਤੇ ਨਾਟਕ ਵਾਂਗ ਨਿੱਕੀ ਕਹਾਣੀ ਜੀਵਨ ਦੇ ਜਿਹੜੇ ਪਸਾਰੇ ਵਿੱਚੋਂ ਇਹ ਕੀ ਹੈ, ਸਿਰਫ ਇੱਕ ਪੱਖ ਦਾ ਹੀ ਵਰਣਨ ਕਰਦੀ ਹੈ। ਦੇਖੋ, ਨਾਵਲ ਦੇ ਨਾਲੋਂ ਕੀ ਇਹਦੇ ਵਿੱਚ ਫਰਕ ਹੈ। ਨਿੱਕੀ ਕਹਾਣੀ, ਠੀਕ ਹੈ, ਸਿਰਫ ਪੰਜ ਤੋਂ ਪੰਜ ਸੱਤ ਪੇਜਾਂ ਦੀ ਜਾਂ ਦੋ ਚਾਰ ਪੇਜਾਂ ਦੀ ਜਿਹੜੀ ਹੁੰਦੀ ਹੈ। ਔਰ ਇਹਦੇ ਵਿੱਚ ਦੇਖੋ ਸਿਰਫ ਕਿਸੇ ਇੱਕ ਘਟਨਾ ਦੀ ਇਹਦੇ ਵਿੱਚ ਕਿਸੇ ਇੱਕ ਪੱਖ ਦਾ ਇਹਦੇ ਵਿੱਚ ਗੱਲ ਕੀਤਾ ਜਾਂਦਾ। ਆਰੰਭ ਆ ਜਿਹੜਾ ਦਾ ਝਟਪਟਾ ਹੁੰਦਾ, ਤਿੱਖਾ ਹੁੰਦਾ, ਅਚਰਜ ਭਰਿਆ ਹੁੰਦਾ। ਇਸੇ ਤਰ੍ਹਾਂ ਹੀ ਜਦੋਂ ਆਪਾਂ ਨਿੱਕੀ ਕਹਾਣੀ ਦੇ ਬਾਦਸ਼ਾਹ ਦੀ ਗੱਲ ਕਰਦੇ ਹਾਂ, ਤੁਸੀਂ ਵਿੱਚ ਕੁਲਵੰਤ ਸਿੰਘ ਵਿਰਕ ਦਾ ਜਿਹੜਾ ਜ਼ਿਕਰ ਇਹਦੇ ਵਿੱਚ ਕਰ ਸਕਦੇ ਹੋ, ਕੁਲਵੰਤ ਸਿੰਘ ਵਿਰਕ। ਦੇਖੋ, ਕੁਲਵੰਤ ਸਿੰਘ ਵਿਰਕ ਦੀਆਂ ਜਿਹੜੀਆਂ ਕਹਾਣੀਆਂ, ਇਹਦੇ ਵਿੱਚ ਨਾ ਲਾਸਟ 'ਤੇ ਕੋਈ ਨਾ ਕੋਈ ਜਿਹੜਾ ਵਿਚਾਰ ਵੀ ਦਿੱਤਾ ਜਾਂਦਾ ਹੈਗਾ। ਇਹ ਵੀ ਤੁਸੀਂ ਇਹਦੇ ਵਿੱਚ ਜਿਹੜਾ ਪ੍ਰਭਾਵਸ਼ਾਲੀ ਬਣਾਉਣ ਵਾਸਤੇ ਲਿਖ ਲਿਖ ਸਕਦੇ ਹਾਂ। ਜਿਵੇਂ ਕਿ ਇਹਦੇ ਵਿੱਚ ਇੱਕ ਚਾਚਾ ਕਹਾਣੀ ਦੀ ਆਪਾਂ ਜਿਹੜੀ ਗੱਲ ਕਰਦੇ ਹਾਂ, ਚਾਚਾ ਕਹਾਣੀ ਹੈ ਜਿਹੜੀ, ਚਾਚਾ ਕਹਾਣੀ ਦੇ ਵਿੱਚ ਇਹ ਆਪਣੇ ਜਿਹੜੇ ਭਤੀਜੇ ਨੂੰ ਕਹਿੰਦਾ ਕਿ ਭਤੀਜ, ਇੱਕ ਜਿਹੜੀ ਤੇਰੀ ਜਿਹੜੀ ਚਾਚੀ ਲੈ ਆਉਂਦਾ, ਠੀਕ ਹੈ, ਇਸ ਤਰ੍ਹਾਂ ਦੀ ਕੋਈ ਗੱਲ ਕਰਦਾ, ਠੀਕ ਹੈ। ਜਿਵੇਂ ਕਿ ਮੁੱਲ ਦੀ ਤੀਵੀਂ ਦੀ ਜਿਹੜੀ ਗੱਲ ਕਰਦਾ, ਉਹ ਟਰੱਕਾਂ 'ਤੇ ਗਿਆ ਹੁੰਦਾ ਬਾਹਰ, ਹੈ ਨਾ, ਕਹਿੰਦਾ ਵੀ ਉੱਧਰੋਂ ਮਿਲ ਜਾਂਦੀਆਂ, ਕੋਈ ਚਾਚੀ ਲੈ ਆਉਂਦਾ। ਜੋਗਿੰਦਰ ਸਿੰਘ ਰਾਹੀ ਦੇ ਅਨੁਸਾਰ ਨਿੱਕੀ ਕਹਾਣੀ ਆਪਣੀ ਬਣਤਰ, ਬੁਣਤਰ ਅਤੇ ਚਰਿੱਤਰ ਕਰਕੇ ਦੂਜੇ ਸਾਹਿਤ ਰੂਪਾਂ ਦੇ ਨਾਲੋਂ ਨਿੱਕੀ ਅਤੇ ਭਿੰਨ ਹੁੰਦੀ ਹੈਗੀ ਹੈ। ਨੈਕਸਟ ਆਪਾਂ ਇਹਦੇ ਤੱਤਾਂ ਦੀ ਗੱਲ ਕਰਾਂਗੇ। ਦੇਖੋ, ਨਿੱਕੀ ਕਹਾਣੀ ਦੇ ਵਿੱਚ ਜਿਹੜੇ ਛੇ ਜਿਹੜੇ ਇਹਦੇ ਤੱਤ ਮੰਨੇ ਜਾਂਦੇ ਆ: ਕਥਾ ਵਸਤੂ, ਪਾਤਰ ਤੇ ਪਾਤਰ ਚਿੱਤਰਣ, ਵਾਰਤਾਲਾਪ, ਵਾਤਾਵਰਨ, ਭਾਸ਼ਾ ਤੇ ਸ਼ੈਲੀ, ਉਦੇਸ਼।
ਇਸ ਤੋਂ ਬਾਅਦ ਆਪਾਂ ਨਿਬੰਧ ਦੀ ਗੱਲ ਕਰਾਂਗੇ। ਦੇਖੋ, ਨਿਬੰਧ ਨਾਂ ਤੋਂ ਹੀ ਪਤਾ ਲੱਗ ਰਿਹਾ, ਠੀਕ ਹੈ, ਜੋ ਕਿਸੇ ਚੀਜ਼ ਜੋ ਬੰਨਿਆ ਹੋਇਆ, ਠੀਕ ਹੈ, ਇਸ ਦਾ ਜਿਹੜਾ ਅਰਥ ਆ ਜਾਂਦਾ ਹੈਗਾ। ਨਿਬੰਧ ਨਿਰੋਲ ਇਹ ਵੀ ਵੀਹਵੀਂ ਸਦੀ ਦੀ ਉਪਜ ਹੈ। ਵਾਰਤਕ ਦੇ ਵਿੱਚ ਨਿਬੰਧ ਨੂੰ ਜਿਹੜੀ ਵਾਰਤਕ ਦੀ ਸਿਖਰ ਮੰਨਿਆ ਜਾਂਦਾ ਹੈਗਾ। ਅੰਗਰੇਜ਼ੀ ਭਾਸ਼ਾ ਦੇ ਸ਼ਬਦ ਐਸੇ ਦਾ ਇਹ ਸਮਾਨਾਰਥੀ ਹੈ, ਜਿਸ ਦੇ ਕੋਸ਼ਗਤ ਅਰਥ ਹੈਗੇ ਬੰਨ੍ਹਣਾ, ਗੁੰਦਣਾ ਜਾਂ ਫਿਰ ਇਕੱਠਾ ਕਰਨਾ। ਨਿਬੰਧ ਇੱਕ ਵਿਚਾਰ ਦਾ ਵਿਚਾਰ ਪ੍ਰਧਾਨ ਇਹ ਰਚਨਾ ਹੈ। ਨਿਬੰਧ ਦੇ ਵਿੱਚ ਨਿਬੰਧਕਾਰ ਦੀ ਯੋਗਤਾ ਤੋਂ ਬੁੱਧੀ ਦਾ ਜਿਹੜਾ ਪ੍ਰਭਾਵ ਹੈਗਾ ਉਹ ਪੈਂਦਾ ਹੈ। ਨਿਬੰਧ ਦੇ ਵਿੱਚ ਕਿਹੜੇ ਕਿਹੜੇ ਤੱਤ ਹੈਗੇ? ਇਹਦੇ ਵਿੱਚ ਅਨੁਭਵ ਹੈ, ਨਿਬੰਧ ਦਾ ਆਕਾਰ, ਨਿਬੰਧ ਦਾ ਕੰਮ, ਕੇਂਦਰੀ ਵਿਚਾਰ, ਪੇਸ਼ਕਾਰੀ ਦੀ ਆਜ਼ਾਦੀ, ਨਿਬੰਧ ਦਾ ਪ੍ਰਭਾਵ, ਪ੍ਰਗਟਾਅ ਵਿਧੀ, ਭਾਸ਼ਾ ਤੇ ਸ਼ੈਲੀ। ਇਹ ਨਿਬੰਧ ਦੇ ਜਿਹੜੇ ਵਿਸ਼ੇਸ਼ ਤੱਤ ਆ ਜਾਂਦੇ ਆ। ਨੈਕਸਟ ਆਪਾਂ ਗੱਲ ਕਰਾਂਗੇ ਇਹਦੇ ਵਿੱਚ ਸਫ਼ਰਨਾਮੇ ਦੀ। ਦੇਖੋ, ਜਿਹੜਾ ਸਫ਼ਰਨਾਮਾ ਗਾ, ਇਹ ਸਫ਼ਰ ਅਤੇ ਨਾਮਾ ਦੋ ਸ਼ਬਦਾਂ ਦੇ ਜਿਹੜੇ ਸੁਮੇਲ ਤੋਂ ਵੀ ਬਣਦਾ ਹੈ, ਜਿਹਦੇ ਵਿੱਚ ਸਫ਼ਰ ਦਾ ਅਰਥ ਹੁੰਦਾ ਯਾਤਰਾ ਤੇ ਨਾਮਾ ਦਾ ਅਰਥ ਹੈ ਕੋਈ ਚਿੱਠੀ, ਪੱਤਰ ਜਾਂ ਕੋਈ ਖਤ, ਠੀਕ ਹੈ, ਜੋ ਕਿ ਆਪਾਂ ਕੱਲ੍ਹ ਵੀ ਕਲਾਸ ਦੇ ਵਿੱਚ ਆਪਾਂ ਕੀਤਾ ਸੀ, ਜਿਹਦੇ ਵਿੱਚ ਆਪਾਂ ਜੰਗਨਾਮੇ ਦੀ ਗੱਲ ਕੀਤੀ ਸੀ, ਠੀਕ ਹੈ। ਹੁਣ ਸਫ਼ਰਨਾਮਾ ਦੇਖੋ, ਕੋਈ ਵੀ ਜਿਹੜਾ ਸਫ਼ਰਨਾਮਾਕਾਰ ਜਾਂ ਕੋਈ ਵੀ ਲੇਖਕ ਜਦੋਂ ਵੀ ਕਿਸੇ ਮੰਨ ਲਓ ਕਿਸੇ ਇਤਿਹਾਸਕ ਸਥਾਨ ਦੀ ਯਾਤਰਾ ਕਰਦਾ ਹੈ ਜਾਂ ਕਿਤੇ ਹੋਰ ਕਿਸੇ ਕੰਟਰੀ ਦੇ ਵਿੱਚ ਜਾ ਕੇ, ਠੀਕ ਹੈ, ਉੱਥੋਂ ਦਾ ਜਿਹੜਾ ਭ੍ਰਮਣ ਕਰਦਾ ਹੈ, ਭ੍ਰਮਣ ਵੀ ਹੀ ਯਾਤਰਾ ਹੀ ਹੁੰਦੀ ਹੈ, ਠੀਕ ਹੈ, ਤਾਂ ਉਹ ਆਪਣਾ ਜਿਹੜਾ ਜੋ ਵੀ ਉਸ ਦੇ ਨਾਲ ਸੰਬੰਧਿਤ ਲਿਖਦਾ ਉਸ ਨੂੰ ਆਪਾਂ ਸਫ਼ਰਨਾਮਾ ਕਹਿ ਦਿੰਦੇ ਹਾਂ। ਹੁਣ ਦੇਖੋ, ਪੰਜਾਬੀ ਦੇ ਵਿੱਚ ਜਿਹੜਾ ਸਫ਼ਰਨਾਮਾ ਸਫ਼ਰਨਾਮੇ ਦਾ ਜਿਹੜਾ ਮੋਢੀ ਹੈਗਾ ਉਹ ਆਪਾਂ ਲਾਲ ਸਿੰਘ ਕਮਲਾ ਅਕਾਲੀ ਨੂੰ ਮੰਨਦੇ ਹਾਂ, ਜਿਹਦਾ ਜਿਹੜਾ ਸਫ਼ਰਨਾਮਾ ਹੈਗਾ ਮੇਰਾ ਵਲੈਤੀ ਸਫ਼ਰਨਾਮਾ, ਠੀਕ ਹੈ। ਇਸ ਤੋਂ ਆਪਾਂ ਜਿਹੜੀ ਸਫ਼ਰਨਾਮੇ ਦੀ ਜਿਹੜੀ ਆਪਾਂ ਸ਼ੁਰੂਆਤ ਮੰਨਦੇ ਹੈਗੇ ਹਾਂ। ਭਾਵ ਸਫ਼ਰ ਦਾ ਬਿਆਨ ਜਾਂ ਬਿਰਤਾਂਤ, ਅੰਗਰੇਜ਼ੀ ਦੇ ਵਿੱਚ ਇਸ ਨੂੰ ਟਰੈਵਲੌਗ ਕਿਹਾ ਜਾਂਦਾ ਹੈਗਾ। ਸਫ਼ਰਨਾਮਾ ਲਿਖਣਾ ਜਿਹੜਾ ਇੱਕ ਕਠਿਨ ਕਾਰਜ ਹੈਗਾ, ਇਹ ਸਧਾਰਨ ਕਿਸਮ ਦੀ ਵਾਰਤਕ ਨਾ ਹੋ ਕੇ ਗਿਆਨਮਈ ਜਿਹੜੀ ਵਾਰਤਕ ਦਾ ਇਹ ਨਮੂਨਾ ਬਣ ਜਾਂਦਾ ਹੈ। ਸਫ਼ਰਨਾਮਾ ਲੇਖਕ ਸਫ਼ਰ ਦੇ ਦੌਰਾਨ ਪੇਸ਼ ਆਉਂਦੀਆਂ ਸਮੱਸਿਆਵਾਂ ਤੇ ਉਹਨਾਂ ਦਾ ਸਮਾਧਾਨ ਵੀ ਦਰਸਾਉਣ ਦਾ ਯਤਨ ਕਰਦਾ ਹੈ। ਜਿਸ ਤਰ੍ਹਾਂ ਲਾਲ ਸਿੰਘ ਕਮਲਾ ਅਕਾਲੀ ਨੇ ਮੇਰਾ ਰੂਸੀ ਸਫ਼ਰਨਾਮਾ, ਬਲਰਾਜ ਸਾਹਨੀ ਦਾ ਮੇਰਾ ਪਾਕਿਸਤਾਨੀ ਸਫ਼ਰਨਾਮਾ ਜਿਹੜਾ ਇਹ ਪੰਜਾਬੀ ਦੇ ਵਿੱਚ ਪ੍ਰਮੁੱਖ ਸਫ਼ਰਨਾਮੇ ਮੰਨੇ ਜਾਂਦੇ ਆ। ਸਾਹਿਤ ਦੇ ਆਪਾਂ ਜੇਕਰ ਸੌਰੀ ਸਫ਼ਰਨਾਮਾ ਦੇ ਜੇਕਰ ਆਪਾਂ ਤੱਤਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚੋਂ ਭੂਗੋਲਿਕ ਵਿਵਰਣ, ਠੀਕ ਹੈ, ਭੂਗੋਲਿਕ ਵਿਵਰਣ ਦਾ ਮਤਲਬ ਜਿਸ ਸਥਾਨ ਦੀ ਉਹ ਗੱਲ ਕਰਦਾ, ਜਿੱਥੇ ਉਹ ਗਿਆ ਹੁੰਦਾ, ਠੀਕ ਹੈ, ਸੰਸਥਾਵਾਂ ਹੋ ਗਈਆਂ, ਉਪਜ, ਉਤਪਾਦਨ, ਵਿਵਸਥਾ ਤੇ ਰਾਜ ਪ੍ਰਬੰਧ, ਜੀਵਨ ਜਾਂਚ, ਵਿਰਸਾ ਤੇ ਵਿਰਾਸਤ, ਉਹਦਾ ਉਦੇਸ਼ ਤੇ ਮੈਂ ਕੇਂਦਰਿਤ ਰਚਨਾ। ਦੇਖੋ, ਜਿਹੜਾ ਸਫ਼ਰਨਾਮਾ ਹੁੰਦਾ ਇਹ ਇੱਕ ਮੈਂ ਕੇਂਦਰਿਤ ਇਹ ਰਚਨਾ ਹੁੰਦਾ, ਜਿਸ ਤਰ੍ਹਾਂ ਆਪਾਂ ਸਵੈ ਜੀਵਨੀ ਦੀ ਗੱਲ ਕਰਦੇ ਹਾਂ ਉਸ ਦੇ ਨਾਲ ਜਿਹੜਾ ਇਹ ਮੇਲ ਖਾਂਦਾ ਗਾ।
ਨੈਕਸਟ ਆਪਾਂ ਗੱਲ ਕਰਾਂਗੇ ਡਾਇਰੀ ਦੀ। ਦੇਖੋ, ਡਾਇਰੀ ਜਿਹੜੀ ਹੁੰਦੀ ਆ, ਦੇਖੋ ਬਹੁਤ ਸਾਰੇ ਜਿਹੜੇ ਡਾਇਰੀ ਲਿਖਣ ਵਾਲੇ ਹੁੰਦੇ ਹੈਗੇ ਆ। ਡਾਇਰੀ ਵੀ ਇੱਕ ਤਰ੍ਹਾਂ ਦੀ ਜਿਹੜੀ ਆਪਾਂ ਕਹਿੰਦੇ ਇੱਕ ਆਤਮ ਕਥਾ ਦੇ ਨਾਲ ਹੀ ਇਹਦਾ ਜਿਹੜਾ ਸੰਬੰਧ ਹੈਗਾ ਉਹ ਹੁੰਦਾ ਗਾ। ਡਾਇਰੀ ਆਮ ਅਰਥਾਂ ਦੇ ਵਿੱਚ ਕਾਪੀ ਜਾਂ ਰੋਜ਼ਨਾਮਚਾ ਹੁੰਦਾ ਹੈ, ਜਿਸ ਵਿੱਚ ਕੋਈ ਵਿਅਕਤੀ ਆਪਣੇ ਨਾਲ ਸੰਬੰਧਿਤ ਰੋਜ਼ ਹੋਣ ਵਾਲੀਆਂ ਘਟਨਾਵਾਂ ਦਾ ਜ਼ਿਕਰ ਕਰਦਾ ਹੈ। ਡਾਇਰੀ ਅਸਲ ਦੇ ਵਿੱਚ ਆਤਮ ਕਥਾ ਦਾ ਹੀ ਇੱਕ ਜਿਹੜਾ ਰੂਪ ਹੈ, ਪਰ ਆਤਮ ਕਥਾ ਦੇ ਵਾਂਗ ਇਹਦੇ ਵਿੱਚ ਜਿਹੜਾ ਸਵੈ ਵਿਸ਼ਲੇਸ਼ਣ ਹੈਗਾ ਉਹ ਨਹੀਂ ਹੁੰਦਾ ਗਾ। ਡਾਇਰੀ ਦੀ ਜਿਹੜੀ ਮਹਾਨਤਾ ਇਸ ਗੱਲ ਵਿੱਚ ਹੈ ਕਿ ਡਾਇਰੀ ਆ ਜਿਹੜੀ ਲੇਖਕ ਆਪਣੇ ਸਮੇਂ ਦਾ ਦਾਰਸ਼ਨਿਕ, ਧਾਰਮਿਕ ਨੇਤਾ, ਸਮਾਜ ਸੁਧਾਰਕ ਜਾਂ ਫਿਰ ਸਾਹਿਤਕਾਰ ਆ ਜਿਹੜਾ ਉਹ ਹੋ ਸਕਦਾ ਗਾ। ਇਸ ਤਰ੍ਹਾਂ ਡਾਇਰੀ ਦੇ ਵਿੱਚ ਸ਼ਾਮਲ ਕੀਤੀਆਂ ਘਟਨਾਵਾਂ ਤੋਂ ਸਾਨੂੰ ਕਿਸੇ ਸਮੇਂ ਦੇ ਬਾਰੇ ਵਿੱਚ ਜਿਹੜੀ ਜਾਣਕਾਰੀ ਸਾਨੂੰ ਮਿਲਦੀ ਹੈਗੀ ਹੈ। ਦੇਖੋ, ਡਾਇਰੀ ਆਪਾਂ ਜਿੱਦਾਂ ਆਤਮ ਕਥਾ ਦੀ ਆਪਾਂ ਜਿਵੇਂ ਗੱਲ ਕੀਤੀ, ਇਹਦੇ ਵਿੱਚ ਨਾਲ ਹੀ ਆਪਾਂ ਇਹਦੇ ਵਿੱਚ ਇਹ ਗੱਲ ਕੀਤੀ ਵੀ ਸਵੈ ਵਿਸ਼ਲੇਸ਼ਣ ਜਿਹੜਾ ਨਹੀਂ ਹੁੰਦਾ। ਦੇਖੋ, ਡਾਇਰੀ ਦੇ ਵਿੱਚ ਇਹ ਹੁੰਦਾ, ਜਦੋਂ ਸਵੈ ਜੀਵਨੀ ਦੇ ਵਿੱਚ ਆਪਾਂ ਸਵੈ ਦੇ ਬਾਰੇ ਵਿੱਚ ਹੀ ਲਿਖਦੇ ਹੁੰਦੇ ਹਾਂ, ਪਰ ਡਾਇਰੀ ਦੇ ਵਿੱਚ ਆਪਾਂ ਜੋ ਘਟਨਾਵਾਂ ਜਾਂ ਆਪਾਂ ਕਿਸੇ ਦੇ ਬਾਰੇ ਵਿੱਚ ਵੀ ਜੋ ਕਿਸੇ ਦੇ ਨਾਲ ਕੁਛ ਵੀ ਹੋਇਆ, ਠੀਕ ਆ, ਅਸੀਂ ਉਹਦੇ ਵਿੱਚ ਵੀ ਆਪਣੇ ਮਤਲਬ ਕਿ ਰੋਜ਼ਾਨਾ ਦਿਨ ਦਾ ਜਿਹੜਾ ਹਾਲ ਹੈਗਾ ਉਸ ਨੂੰ ਇਹਦੇ ਵਿੱਚ ਆਪਾਂ ਬਿਆਨ ਜਿਹੜਾ ਕਰਦੇ ਹੈਗੇ ਹਾਂ। ਨੈਕਸਟ ਜਿਹੜਾ ਹੈਗਾ ਉਹ ਹੈਗਾ ਰੇਖਾ ਚਿੱਤਰ। ਰੇਖਾ ਚਿੱਤਰ ਹੁੰਦਾ ਜਿਹੜਾ ਜਿਹਨੂੰ ਆਪਾਂ ਇੱਕ ਤਰ੍ਹਾਂ ਦਾ ਕਰੈਕਟਰ ਸਕੈਚ ਵੀ ਜਿਸ ਨੂੰ ਅਸੀਂ ਬੋਲ ਸਕਦੇ ਹਾਂ, ਠੀਕ ਹੈ। ਕਿਸੇ ਦਾ ਜਿਹੜਾ ਰੇਖਾ ਚਿੱਤਰ ਦੇ ਵਿੱਚ ਹੁੰਦਾ, ਇਹਦਾ ਵੀ ਇੱਕ ਜੀਵਨੀ ਦੇ ਨਾਲ ਇਹ ਜਿਹੜਾ ਮੇਲ ਖਾਂਦਾ ਗਾ, ਠੀਕ ਹੈ, ਜਿਹਦੇ ਵਿੱਚ ਕੋਈ ਵੀ ਜਿਹੜਾ ਵਿਅਕਤੀ ਹੈ ਕਿਸੇ ਦੂਸਰੇ ਬੰਦੇ ਦਾ ਜਿਹੜਾ ਹੈਗਾ ਉਹ ਇਹਦੇ ਵਿੱਚ ਚਰਿੱਤਰ ਦੇ ਬਾਰੇ ਵਿੱਚ, ਇਹਦੇ ਵਿੱਚ ਉਸਦੇ ਗੁਣਾਂ ਔਗਣਾਂ ਦੇ ਬਾਰੇ ਵਿੱਚ ਇਹਦੇ ਵਿੱਚ ਦੱਸਿਆ ਜਾਂਦਾ ਗਾ, ਕਿਉਂਕਿ ਦੋਹਾਂ ਦਾ ਕਹਿੰਦੇ ਨਾਇਕ ਹੈ ਜਿਹੜਾ ਵਿਅਕਤੀ ਵਿਸ਼ੇਸ਼ ਹੁੰਦਾ ਗਾ। ਇਸ ਵਿੱਚ ਨਾਇਕ ਦੀ ਸ਼ਖਸੀਅਤ, ਆਚਰਣ ਆਦਿ ਦਾ ਜਿਹੜਾ ਵਿਅੰਗਾਤਮਕ ਢੰਗ ਦੇ ਨਾਲ ਪਾਠਕਾਂ ਦੇ ਸਾਹਮਣੇ ਜਿਹੜਾ ਪੇਸ਼ ਕੀਤਾ ਜਾਂਦਾ ਹੈ। ਰੇਖਾ ਚਿੱਤਰ ਵਿੱਚ ਸੰਬੰਧਿਤ ਸ਼ਖਸੀਅਤ ਦੇ ਲੁਕੇ ਹੋਏ ਪੱਖਾਂ ਨੂੰ ਪੇਸ਼ ਕੀਤਾ ਜਾਂਦਾ ਹੈ। ਰੇਖਾ ਚਿੱਤਰ ਦੇ ਜਿਹੜੇ ਸ਼ਬਦੀ ਅਰਥਾਂ ਨੂੰ ਜਿਹੜਾ ਸਕੈਚ ਦੇ ਅਰਥਾਂ ਦੇ ਵਿੱਚ ਵੀ ਸਮਝਿਆ ਜਾ ਸਕਦਾ ਹੈ, ਠੀਕ ਹੈ। ਜਿਵੇਂ ਕਿ ਪੰਜਾਬੀ ਦੇ ਵਿੱਚ ਜਿਹੜੇ ਰੇਖਾ ਚਿੱਤਰ ਬਲਵੰਤ ਗਾਰਗੀ ਦੇ ਵੱਲੋਂ ਜਿਵੇਂ ਨਿੰਮ ਦੇ ਪੱਤੇ, ਸੁਰਮੇ ਵਾਲੀ ਅੱਖ ਆਦਿ ਜਿਹੜੇ ਰੇਖਾ ਚਿੱਤਰ ਇਹ ਲਿਖੇ ਮਿਲਦੇ ਹੈਗੇ ਆ, ਠੀਕ ਹੈ। ਬਲਵੰਤ ਗਾਰਗੀ ਦੇ ਵੱਲੋਂ ਵੀ ਕਾਫੀ ਜਿਹੜੇ ਮੰਨ ਲਓ ਵਿਅਕਤੀਆਂ ਦੇ ਨਾਲ ਸੰਬੰਧਿਤ ਜੋ ਇਹਨਾਂ ਦੀ ਮੁਲਾਕਾਤ ਹੋਈ ਸੀਗੀ, ਉਹਨਾਂ ਦੇ ਨਾਲ ਜਿਹੜੇ ਸੰਬੰਧਿਤ ਇਹਨਾਂ ਨੇ ਜਿਹੜੇ ਆਪਣੇ ਰੇਖਾ ਚਿੱਤਰ ਦੇ ਵਿੱਚ ਰੇਖਾ ਚਿੱਤਰ ਦਿੱਤੇ ਹੋਏ ਹੈਗੇ ਆ।
ਨੈਕਸਟ ਆਪਾਂ ਗੱਲ ਕਰਾਂਗੇ ਜੀਵਨੀ ਦੀ। ਠੀਕ ਹੈ, ਜੀਵਨੀ ਦਾ ਜਿਹੜਾ ਅਰਥ ਹੈਗਾ ਉਹ ਜੀਵਨ ਦਾ ਕਲਾਤਮਿਕ ਬਿਰਤਾਂਤ। ਸਵੈ ਜੀਵਨੀ ਦੇ ਬਹੁਤ ਜਿਹੜੀ ਇਹ ਨੇੜੇ ਹੁੰਦੀ ਹੈਗੀ ਆ। ਜੀਵਨੀ ਸਾਹਿਤ ਰੂਪ ਇਹ ਕਿਸੇ ਹੱਦ ਤੱਕ ਇਹ ਮੱਧਕਾਲੀ ਸਾਹਿਤ ਰੂਪ ਜਨਮ ਸਾਖੀ ਦੇ ਨਾਲ ਇਹ ਮਿਲਦੀ ਜੁਲਦੀ ਹੈ। ਜੀਵਨੀ ਕਿਸੇ ਖਾਸ ਵਿਅਕਤੀ ਦਾ ਜਿਹੜਾ ਜੀਵਨ ਬਿਰਤਾਂਤ ਹੁੰਦੀ ਹੈ, ਜਿਹਦੇ ਵਿੱਚ ਕਿਸੇ ਮਹਾਨ ਪੁਰਸ਼ ਦੇ ਜੀਵਨ ਚਿੱਤਰ ਦਾ ਜਿਹੜਾ ਵਰਣਨ ਹੈਗਾ ਕੀਤਾ ਜਾਂਦਾ ਹੈ। ਇਸ ਤਰ੍ਹਾਂ ਜੀਵਨੀ ਇੱਕ ਅਜਿਹੀ ਪ੍ਰਜੀਵੀ ਕਲਾ ਹੈ ਜਿਸ ਨੂੰ ਮਨੁੱਖ ਆਪ ਖੁਦ ਨਹੀਂ ਲਿਖ ਲਿਖ ਸਕਦਾ, ਸਗੋਂ ਦੂਜੇ ਦੇ ਵੱਲੋਂ ਇਹ ਲਿਖੀ ਜਾਂਦੀ ਹੈ। ਦੇਖੋ, ਜੀਵਨੀ ਅਤੇ ਸਵੈ ਜੀਵਨੀ ਦੇ ਵਿੱਚ ਇਹੀ ਫਰਕ ਹੈ। ਜੀਵਨੀ ਕਿਸੇ ਮਹਾਨ ਪੁਰਸ਼ ਦੇ ਨਾਲ ਸੰਬੰਧਿਤ ਹੋ ਸਕਦੀ ਹੈ, ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਾਰੇ ਵਿੱਚ ਜਿਹੜਾ ਉਹਨਾਂ ਦਾ ਜੀਵਨ ਬਿਰਤਾਂਤ ਲਿਖਿਆ ਜਾਂਦਾ ਹੈਗਾ, ਠੀਕ ਹੈ। ਪਰ ਜਿੱਥੇ ਸਵੈ ਜੀਵਨੀ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਆਪਾਂ ਖੁਦ ਦਾ ਜਿਹੜਾ ਜੀਵਨ ਬਿਰਤਾਂਤ ਹੁੰਦਾ, ਆਪਾਂ ਉਸ ਨੂੰ ਇਹਦੇ ਵਿੱਚ ਪੇਸ਼ ਕਰਦੇ ਹੈਗੇ ਹਾਂ। ਸਵੈ ਜੀਵਨੀ ਦਾ ਜਿਹੜਾ ਸਵੈ ਜੀਵਨੀ ਲੇਖਕ ਦਾ ਆਪਣੇ ਆਪ ਲਿਖਿਆ ਜੀਵਨ ਬਿਰਤਾਂਤ ਹੈ, ਜਿਸ ਦਾ ਅਰਥ ਹੈ ਖੁਦ। ਸਵੈ ਜੀਵਨੀ ਆਪ ਬੀਤੀ ਹੁੰਦੀ ਹੈ, ਜੋ ਕਿ ਡਾਇਰੀ ਸ਼ੈਲੀ ਦੇ ਵਿੱਚ ਇਹ ਲਿਖੀ ਜਾਂਦੀ ਹੈਗੀ ਹੈ। ਦੇਖੋ, ਡਾਇਰੀ ਦੀ ਆਪਾਂ ਗੱਲ ਕੀਤੀ ਹੈਗੀ ਪਹਿਲਾਂ ਵੀ, ਠੀਕ ਹੈ, ਇਹ ਵੀ ਡਾਇਰੀ ਸ਼ੈਲੀ ਦੇ ਵਿੱਚ ਲਿਖੀ ਜਾਂਦੀ ਹੈ। ਲੜੀਵਾਰ ਇਹ ਘਟਨਾਵਾਂ ਦੀ ਇਹਦੇ ਵਿੱਚ ਜਿਹੜੀ ਪੇਸ਼ਕਾਰੀ ਉਹ ਕੀਤੀ ਜਾਂਦੀ ਹੈ। ਫਿਰ ਸਵੈ ਜੀਵਨੀ ਅੰਗਰੇਜ਼ੀ ਦੇ ਸ਼ਬਦ ਆਟੋਬਾਇਓਗ੍ਰਾਫੀ ਦਾ ਇਹ ਸਮਾਨਾਰਥੀ ਸ਼ਬਦ ਹੈ। ਸਵੈ ਜੀਵਨੀ ਆਪਣੇ ਬੀਤੇ ਇਤਿਹਾਸ ਨੂੰ ਆਪਣੀ ਯਾਦ ਸ਼ਕਤੀ ਦੇ ਰਾਹੀਂ ਸਾਕਾਰ ਕਰਕੇ ਉਸਨੂੰ ਕਲਾਤਮਕ ਢੰਗ ਦੇ ਨਾਲ ਪੇਸ਼ ਕਰਨ ਦਾ ਜਿਹੜਾ ਇੱਕ ਹੁਨਰ ਹੈ। ਇਸ ਦਾ ਕੇਂਦਰ ਬਿੰਦੂ ਜਿਹੜਾ ਹੈਗਾ ਉਹ ਸਵੈ ਜੀਵਨੀਕਾਰ ਆਪ ਹੁੰਦਾ ਹੈ। ਸਵੈ ਜੀਵਨੀ ਨਾਇਕ ਦੇ ਆਪਣੇ ਮੂੰਹੋਂ ਬਿਆਨ ਕੀਤਾ ਆਪਣਾ ਜਿਹੜਾ ਜੀਵਨ ਇਤਿਹਾਸ ਹੈਗਾ। ਨੈਕਸਟ ਆਪਾਂ ਗੱਲ ਕਰਾਂਗੇ ਨਾਟਕ ਦੀ। ਦੇਖੋ, ਇਹ ਜਿਹੜੇ ਸਾਰੇ ਹੀ ਨੋਟਸ ਹੈਗੇ ਆ, ਕੁਝ ਕੁ ਮੇਰੇ ਵੱਲੋਂ ਜਿਹੜੇ ਟਾਈਪ ਕਰਕੇ ਬਣਾਏ ਗਏ ਆ, ਕੁਝ ਕੁ ਹੈਂਡ ਰਿਟਨ ਹੈਗੇ ਆ, ਠੀਕ ਆ। ਦੇਖੋ, ਤੁਹਾਡੇ ਲਈ ਹੀ ਇਹ ਸਭ ਕੁਝ ਜਿਹੜਾ ਕਰਨੇ ਆ, ਸਾਰਾ ਦਿਨ ਜਿਹੜਾ ਇਸ 'ਤੇ ਲੱਗ ਜਾਂਦਾ ਵੀ, ਔਰ ਤੁਹਾਡੇ ਨਾਲੋਂ ਵੀ ਜ਼ਿਆਦਾ ਮੈਂ ਪਹਿਲਾਂ ਹੀ ਕਿਹਾ ਸੀ ਕਿ ਮੇਰੀ ਮਿਹਨਤ ਤੁਹਾਡੇ ਨਾਲੋਂ ਜ਼ਿਆਦਾ ਲੱਗਣੀ ਹੈਗੀ ਆ, ਠੀਕ ਆ। ਇਹ ਆਪਣੇ ਕਰਨ ਦਾ ਮਕਸਦ ਇਹੀ ਆ, ਕਿਉਂਕਿ ਇਹਦੇ ਨਾਲ ਕੀ ਆ, ਤੁਹਾਨੂੰ ਇੱਕ ਉਸ ਦੇ ਉਸ ਦੇ ਜਿਹੜਾ ਕਾਬਲ ਬਣਾਉਣਾ, ਤਾਂ ਕਿ ਤੁਸੀਂ ਥੋੜ੍ਹੇ ਟਾਈਮ ਦੇ ਵਿੱਚ ਜਿਹੜਾ ਜ਼ਿਆਦਾ ਕੁਐਸਚਨ ਜਿਹੜੇ ਉਹ ਅਟੈਂਪਟ ਕਰ ਸਕੋ। ਅਤੇ ਇਸ ਦੇ ਨਾਲ ਦੇਖੋ, ਜਿਹੜਾ ਇਹ ਜੋ ਤੁਹਾਡਾ ਸਬਜੈਕਟਿਵ ਪੇਪਰ ਹੋਣ ਜਾ ਰਿਹਾ ਹੈਗਾ, ਇਹਦੇ ਵਿੱਚ ਕੋਈ ਜ਼ਿਆਦਾ ਡਰਨ ਵਾਲੀ ਗੱਲ ਨਹੀਂ। ਇਹਦੇ ਵਿੱਚ ਸਿਰਫ ਪੜ੍ਹ ਕੇ ਤੁਸੀਂ ਇਹਦੇ ਨਾਲ ਸੰਬੰਧ ਇੱਕ ਆਪਣੀ ਸਮਝ ਜਿਹੜੀ ਪੈਦਾ ਕਰਨੀ ਹੈ, ਠੀਕ ਹੈ। ਜੇਕਰ ਤੁਸੀਂ ਇਹਦੇ ਨਾਲ ਸਮਝ ਬਣਾ ਲਈ ਤਾਂ ਸਮਝੋ ਜਿਹੜਾ ਤੁਹਾਡਾ ਪੇਪਰ ਕਲੀਅਰ ਹੈਗਾ, ਤੁਹਾਨੂੰ ਕੋਈ ਵੀ ਜਿਹੜਾ ਰੋਕ ਨਹੀਂ ਸਕਦਾ ਗਾ।
ਆਪਾਂ ਗੱਲ ਕਰ ਰਹੇ ਹਾਂ ਹੁਣ ਨਾਟਕ ਦੀ। ਨਾਟਕ ਦੇਖੋ, ਅਸੀਂ ਜਦੋਂ ਗੱਲ ਕਰਦੇ ਹਾਂ ਨਾ ਆਪਣੇ ਪੱਛਮੀ ਕਾਵਿ ਸਾਹਿਤ ਦੇ ਅਕੋਰਡਿੰਗ, ਅਸੀਂ ਦੇਖੋ ਦੋ ਤਰ੍ਹਾਂ ਦੇ ਨਾਲ ਇਸ ਨੂੰ ਦੇਖਦੇ ਹਾਂ। ਇੱਕ ਸ਼ਰਵ ਕਾਵਿ ਆ ਜਾਂਦਾ ਅਤੇ ਇੱਕ ਆ ਜਾਂਦਾ ਦ੍ਰਿਸ਼ ਕਾਵਿ। ਠੀਕ ਹੈ, ਜਿਹੜਾ ਨਾਟਕ ਦਾ ਅਤੇ ਇਕਾਂਗੀ ਦਾ ਸੰਬੰਧ ਆ ਉਹ ਦ੍ਰਿਸ਼ ਕਾਵਿ ਦੇ ਵਿੱਚ ਆ ਜਾਂਦਾ। ਨਾਟਕ ਇੱਕ ਦ੍ਰਿਸ਼ ਕਲਾ ਹੈ ਜੋ ਅੰਗਰੇਜ਼ੀ ਭਾਸ਼ਾ ਦੇ ਸ਼ਬਦ ਡਰਾਮਾ ਜਾਂ ਪਲੇ ਦਾ ਸਮਾਨਾਰਥੀ ਸ਼ਬਦ ਹੈ। ਪੰਜਾਬੀ ਸਾਹਿਤ ਕੋਸ਼ ਅਨੁਸਾਰ ਡਰਾਮਾ ਯੂਨਾਨੀ ਭਾਸ਼ਾ ਤੋਂ ਆਇਆ ਸ਼ਬਦ ਹੈ। ਭਾਰਤੀ ਆਲੋਚਕ ਜਿਹੜੇ ਹੈਗੇ ਆ ਕਾਵਿ ਜਾਂ ਸਾਹਿਤ ਦੇ ਜਿਹੜੇ ਦੋ ਭੇਦ ਮੰਨਦੇ ਹੈਗੇ, ਇੱਕ ਸ਼ਰਵ ਕਾਵਿ ਹੈ ਅਤੇ ਦੂਸਰਾ ਦ੍ਰਿਸ਼ ਕਾਵਿ ਹੈਗਾ। ਇਕਾਂਗੀ ਨਾਟਕ ਤੇ ਜਿਹੜਾ ਇਕਾਂਗੀ ਦਾ ਸੰਬੰਧ ਹੈਗਾ ਉਹ ਦ੍ਰਿਸ਼ ਕਾਵਿ ਦੇ ਨਾਲ ਜੁੜਦਾ। ਇਸੇ ਤਰ੍ਹਾਂ ਹੀ ਨਾਟਕ ਸ਼ਬਦ ਦਾ ਜਿਹੜਾ ਨਿਕਾਸ ਆ ਉਹ ਸੰਸਕ੍ਰਿਤ ਭਾਸ਼ਾ ਦੇ ਸ਼ਬਦ ਨਟ, ਨਾਟ ਜਾਂ ਫਿਰ ਨ੍ਰਿਤ ਤੋਂ ਹੋਇਆ ਹੈ। ਭਾਰਤੀ ਵਿਦਵਾਨ ਸੀ ਜਿਹੜੇ, ਉਹਨਾਂ ਨੇ ਨਾਟਕ ਨੂੰ ਪੰਜਵਾਂ ਵੇਦ ਕਿਹਾ ਸੀ ਅਤੇ ਅਰਸਤੂ ਆ ਜਿਹੜਾ ਉਹ ਨਾਟਕ ਨੂੰ ਜੀਵਨ ਦੀ ਇੱਕ ਨਕਲ ਕਹਿੰਦਾ ਗਾ। ਇਸੇ ਤਰ੍ਹਾਂ ਹੀ ਸੰਸਕ੍ਰਿਤ ਦੇ ਪ੍ਰਾਚੀਨ ਆਚਾਰੀਆ ਜਿਹੜੇ ਨਾਟਕ ਦੇ ਤਿੰਨ ਜਿਹੜੇ ਤੱਤ ਮੰਨਦੇ ਆ। ਵਿਦਵਾਨਾਂ ਨੇ ਵੀ ਨਾਟਕ ਦੇ ਜਿਹੜੇ ਮੁੱਖ ਤੌਰ 'ਤੇ ਛੇ ਜਿਹੜੇ ਸਵੀਕਾਰ ਤੱਤ ਆ ਜਿਹੜੇ ਉਹ ਸਵੀਕਾਰ ਕੀਤੇ ਗਏ। ਠੀਕ ਹੈ, ਜਿਹਦੇ ਵਿੱਚੋਂ ਕਥਾ ਵਸਤੂ ਹੋ ਗਿਆ, ਕਥਾ ਵਸਤੂ, ਪਾਤਰ, ਵਾਰਤਾਲਾਪ, ਦੇਸ਼ ਕਾਲ ਜਾਂ ਵਾਤਾਵਰਨ, ਭਾਸ਼ਾ ਅਤੇ ਸ਼ੈਲੀ ਅਤੇ ਉਹਦਾ ਉਦੇਸ਼। ਨੈਕਸਟ ਆਪਾਂ ਗੱਲ ਕਰਾਂਗੇ ਇਕਾਂਗੀ ਦੀ। ਇਕਾਂਗੀ ਨਾਟਕ ਹੈ ਜਿਹੜਾ ਸਾਹਿਤ ਦਾ ਇੱਕ ਸੁਤੰਤਰ ਰੂਪ ਹੈ। ਦੇਖੋ, ਨਾਟਕ ਅਤੇ ਦੂਸਰਾ ਇਕਾਂਗੀ ਦੇ ਵਿੱਚ ਤੁਸੀਂ ਫਰਕ ਵੀ ਦੇਖ ਸਕਦੇ ਇਹਦੇ ਵਿੱਚ। ਦੇਖੋ, ਨਾਟਕ ਆ ਜਿਹੜਾ ਇਹ ਇੱਕ ਪੂਰੇ ਰੂਪ ਦੇ ਵਿੱਚ ਹੁੰਦਾ, ਇੱਕ ਵੱਡਾ ਹੁੰਦਾ ਹੈਗਾ, ਅਤੇ ਇਕਾਂਗੀ ਆ ਜਿਹੜੀ ਇਹ ਛੋਟੀ ਹੁੰਦੀ ਹੈਗੀ ਆ। ਠੀਕ ਹੈ, ਭਾਵ ਇੱਕ ਪਲੱਸ ਅੰਗ, ਇੱਕ ਅੰਗੀ ਵੀ ਇਸ ਨੂੰ ਕਹਿ ਦਿੰਦੇ ਆ। ਠੀਕ ਹੈ, ਇੱਕ ਅੰਗ ਜਾਂ ਇੱਕੋ ਅੰਕ ਵਿੱਚ ਸੰਪੰਨ ਹੋਣ ਵਾਲਾ ਨਾਟਕ ਹੈਗਾ ਇਹ, ਜਿਸ ਦਾ ਸ਼ਾਬਦਿਕ ਜਿਹੜਾ ਅਰਥ ਹੈਗਾ ਇੱਕੋ ਅੰਗ ਵਾਲੀ ਰਚਨਾ ਅਤੇ ਜਿਸ ਵਿੱਚ ਜ਼ਿੰਦਗੀ ਦੇ ਕਿਸੇ ਇੱਕ ਅੰਕ ਅੰਗ ਉੱਤੇ ਜਾਂ ਫਿਰ ਅੰਕ ਉੱਤੇ ਫੋਕਸ ਕੀਤਾ ਜਾਂਦਾ ਹੈਗਾ। ਇਕਾਂਗੀ ਦਾ ਮੁੱਖ ਉਦੇਸ਼ ਇੱਕ ਨਾਟ ਦੀ ਘਟਨਾ ਜਾਂ ਫਿਰ ਸਥਿਤੀ ਦੀ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ਕਾਰੀ ਕਰਨਾ ਹੈ। ਆਧੁਨਿਕ ਯੁੱਗ ਦੇ ਵਿੱਚ ਉੱਨੀਵੀਂ ਸਦੀ ਦੇ ਅੰਤਿਮ ਦਹਾਕਿਆਂ ਦੇ ਵਿੱਚ ਜਿਹੜਾ ਇਸਦਾ ਜਨਮ ਜਿਹੜਾ ਹੋਇਆ ਮੰਨਿਆ ਜਾਂਦਾ ਗਾ। ਨਾਟਕ ਦੇ ਵਾਂਗ ਇਕਾਂਗੀ ਨੂੰ ਵੀ ਰੰਗਮੰਚ ਦੇ ਉੱਤੇ ਪੇਸ਼ ਕੀਤਾ ਜਾਂਦਾ। ਜਿੱਥੇ ਪੂਰੇ ਨਾਟਕ ਨੂੰ ਇੱਕੋ ਘੰਟੇ ਵਿੱਚ ਸਮਾਪਤ ਕੀਤਾ ਜਾਂਦਾ, ਉੱਥੇ ਇਕਾਂਗੀ ਦੇ ਲਈ ਜਿਹੜਾ ਵੱਧ ਤੋਂ ਵੱਧ ਪੰਜ ਸੱਤ ਮਿੰਟ ਜਾਂ ਦਸ ਪੰਦਰਾਂ ਮਿੰਟਾਂ ਦੇ ਵਿੱਚ ਇਸ ਨੂੰ ਸਮਾਪਤ ਜਿਹੜਾ ਉਹ ਕਰ ਦਿੱਤਾ ਜਾਂਦਾ ਗਾ। ਅੱਗੇ ਆਪਾਂ ਇਕਾਂਗੀ ਦੇ ਤੱਤਾਂ ਦੀ ਗੱਲ ਕਰਾਂਗੇ।
ਵਿਸ਼ਾ ਵਸਤੂ, ਕਥਾਨਕ, ਪਾਤਰ ਤੇ ਪਾਤਰ ਚਿੱਤਰਣ, ਵਾਰਤਾਲਾਪ, ਉਦੇਸ਼ ਤੇ ਰੰਗਮੰਚ, ਇਹ ਜਿਹੜੇ ਇਕਾਂਗੀ ਦੇ ਪ੍ਰਮੁੱਖ ਜਿਹੜੇ ਤੱਤ ਆ ਜਿਹੜੇ ਉਹ ਮੰਨੇ ਜਾਂਦੇ ਹਨ। ਤਾਂ ਇਹ ਸੀ ਜਿਹੜੀ ਅੱਜ ਦੀ ਕਲਾਸ ਜੋ ਕਿ ਆਧੁਨਿਕ ਪੰਜਾਬੀ ਸਾਹਿਤ ਦੇ ਰੂਪਾਂ ਨਾਲ ਸੰਬੰਧ ਸੀਗੀ। ਦੇਖੋ, ਆਪਣਾ ਜਿਹੜਾ ਬਹੁਤ ਸਾਰੇ ਸਟੂਡੈਂਟ ਹਾਲੇ ਵੀ ਦੁਚਿੱਤੀ ਦੇ ਵਿੱਚ ਪਏ ਹੋਏ ਨੇ ਕਿ ਅਸੀਂ ਸਾਨੂੰ ਜਿਹੜਾ ਬੈਚ ਹੈਗਾ ਲੈਣਾ ਚਾਹੀਦਾ ਕਿ ਨਹੀਂ। ਦੇਖੋ, ਅਸੀਂ ਕਿਸੇ ਨੂੰ ਵੀ ਇਹ ਕੰਪੈਲ ਨਹੀਂ ਕਰਦੇ ਕਿ ਤੁਸੀਂ ਬੈਚ ਲਓ, ਠੀਕ ਆ, ਪਰ ਇੱਕ ਚੀਜ਼ ਜ਼ਰੂਰ ਆਖੂੰਗਾ ਕਿ ਇੱਕ ਜਿਹੜਾ ਆਪਣੇ ਕੋਲੇ ਮੌਕਾ ਹੁੰਦਾ ਗਾ, ਠੀਕ ਆ, ਕਿਉਂਕਿ ਪੈਸਾ ਸਾਡੇ ਕੋਲੇ ਆ ਜਾਂਦਾ ਪਰ ਨੌਕਰੀ ਲੈਣੀ ਬਹੁਤ ਔਖੀ ਆ। ਇਸ ਕਰਕੇ ਜੋ ਵੀ ਸਟੂਡੈਂਟ ਤਿਆਰੀ ਕਰਨਾ ਚਾਹੁੰਦੇ ਆ ਉਹ ਸਾਡੇ ਨਾਲ ਸੰਪਰਕ ਕਰ ਲੈ ਕਰ ਸਕਦੇ ਆ, ਜਿੱਥੋਂ ਵੀ ਬਾਕੀ ਤੁਹਾਡਾ ਜਿੱਥੇ ਵੀ ਮਨ ਹੈਗਾ। ਤੁਸੀਂ, ਮੈਂ ਤਾਂ ਇਹੀ ਕਹੂੰਗਾ ਵੀ ਤੁਸੀਂ ਇੱਕ ਵਾਰ ਤਿਆਰੀ ਜ਼ਰੂਰ ਕਰੋ, ਚਾਹੇ ਕਿਸੇ ਵੀ ਤੁਸੀਂ ਇੰਸਟੀਚਿਊਟ ਦੇ ਨਾਲ ਜੁੜ ਕੇ ਕਰੋ, ਕਿਤੋਂ ਵੀ ਜਿੱਥੋਂ ਵੀ ਤੁਹਾਨੂੰ ਜਿਹੜਾ ਚੰਗਾ ਮਟੀਰੀਅਲ ਮਿਲਦਾ ਤੁਸੀਂ ਉੱਥੋਂ ਜਿਹੜੀ ਆਪਣੀ ਜਿਹੜੀ ਤਿਆਰੀ ਕਰੋ। ਇਹ ਸਮਾਂ ਜਿਹੜਾ ਵਾਰ-ਵਾਰ ਨਹੀਂ ਆਉਂਦਾ, ਕਿਉਂਕਿ ਬਹੁਤ ਸਾਰੇ ਜਿਹੜੇ ਸਟੂਡੈਂਟ ਜਿਹੜੇ ਕਾਲ ਵੀ ਕਰਦੇ ਆ ਕਿ ਅਸੀਂ ਸਰ ਓਵਰ ਏਜ ਜਿਹੜੇ ਹੋਣ ਵਾਲੇ ਆ, ਹੈ ਨਾ, ਬਿਲਕੁਲ ਪੀਕ 'ਤੇ ਜਿਹੜੀ ਪੀਕ ਅਵਸਥਾ 'ਤੇ ਹੈਗੇ ਨਾ, ਖਾਸ ਕਰਕੇ ਉਹਨਾਂ ਨੂੰ ਜਿਹੜਾ ਆਪਣੇ ਬਾਰੇ ਸੋਚਣਾ ਜ਼ਰੂਰ ਚਾਹੀਦਾ। ਦੇਖੋ, ਪਰਮਾਤਮਾ ਨੇ ਕਈ ਵਾਰੀ ਸਾਡੇ ਲਈ ਇੱਕ ਸੁਨਹਿਰੀ ਮੌਕਾ ਦਿੱਤਾ ਹੁੰਦਾ ਗਾ, ਹੈ ਨਾ, ਇਸ ਕਰਕੇ ਸਾਨੂੰ ਪਤਾ ਨਹੀਂ ਪਰਮਾਤਮਾ ਕੋਈ ਨਾ ਕੋਈ ਜ਼ਰੀਆ ਕਿਸ ਤਰ੍ਹਾਂ ਜਿਹੜਾ ਬਣਾ ਦਿੰਦਾ। ਤਾਂ ਤੁਹਾਨੂੰ ਜਿਹੜੀ ਹੈਗੀ ਆਪਣੀ ਜਿਹੜੀ ਤਿਆਰੀ ਹੈਗੀ ਹੈ ਇੱਕ ਲਗਨ ਦੇ ਵਿੱਚ ਇੱਕ ਪੂਰੇ ਤਨੋਂ ਮਨੋਂ ਜਿਹੜਾ ਹੈਗਾ ਆਪਾਂ ਕਹਿੰਦੇ ਵੀ ਦਿਨ ਰਾਤ ਇੱਕ ਕਰਕੇ ਜੇਕਰ ਹੁਣ ਤੁਸੀਂ ਤਿਆਰੀ ਕਰ ਲਓਗੇ, ਆਹ ਆਪਣੇ ਜਿਹੜੇ ਪੱਚੀ ਦਿਨ ਜੋ ਤੁਹਾਡੇ ਕੋਲੇ, ਪੱਚੀ ਨਹੀਂ ਹੈਗੇ, ਵੀਹ ਬਾਈ ਜਿਹੜੇ ਦਿਨ ਹੈਗੇ ਤੁਹਾਡੇ ਕੋਲੇ, ਜੇਕਰ ਇਹਨਾਂ ਨੂੰ ਤੁਸੀਂ ਸੰਭਾਲ ਲੈਂਦੇ ਹੋ ਤਾਂ ਮੈਂ ਸਮਝਦਾ ਕਿ ਤੁਹਾਡੀ ਜਿਹੜੀ ਜ਼ਿੰਦਗੀ ਹੈਗੀ ਆ ਉਹ ਸੰਵਰ ਸਕਦੀ ਹੈਗੀ, ਠੀਕ ਆ। ਬਾਕੀ ਆਪਾਂ ਤੁਹਾਡੇ ਲਈ ਜਿਹੜੀਆਂ ਅੱਗੇ ਵੀ ਵਧੀਆ ਤੋਂ ਵਧੀਆ ਜਿਹੜਾ ਮਟੀਰੀਅਲ ਤੁਹਾਡੇ ਲਈ ਲੈ ਕੇ ਆਵਾਂਗੇ ਤਾਂ ਕਿ ਤੁਹਾਨੂੰ ਜਿਹੜਾ ਪੇਪਰ ਦੇਣ ਦੇ ਵਿੱਚ ਜਿਹੜਾ ਕੋਈ ਵੀ ਮੁਸ਼ਕਲ ਨਾ ਆਵੇ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ।